ਕਡੇਰੀ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਵਾਰੀ ਭਾਜਣਾ ਦਾ ਜਰੂਰ ਹੈ ਕਨਫਰਮ ਕਰ ਲਿਓ ਪਿੰਡ ਦੋਸਤੋ ਚਾਟੀ ਸੌਰੀ ਪਿੰਡ ਚ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਿੰਡ ਝਾਮਕੇ ਭਾਜਣਾ ਦਾ ਨਾਮ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ 6 ਮੱਜਾਂ ਦੇ ਵਿੱਚ ਦਿਖਾਵਾਂਗੇ ਇਹ 6 ਮੱਜ ਜਿਹੜੀਆਂ ਸੋਈਆਂ ਸੋਈਆਂ ਨੇ ਇਹਨਾਂ ਦੇ ਵਿੱਚ ਇੱਕ ਮੱਜ ਬੱਚੇ ਵਾਲੀ ਹੋ ਗਈ ਜੀ ਰੇਟ ਦੀ ਗੱਲ ਕਰ ਲਈ ਦੋਸਤੋ ਹੁਣ 42000 ਰੁਪਏ ਦਾ ਲੈ ਕੇ ਤੇ 70000 ਤੱਕ ਜੀ 70000 ਤੱਕ ਅੱਜ ਦੀ ਵੀਡੀਓ ਦੇ ਵਿੱਚ ਰੇਟ ਹੋਣਗੇ ਨਾ ਮੱਝਾਂ ਦੇ ਪ੍ਰੋਪਰ ਰੇਟ ਡਿਟੇਲ ਸਾਰੀ ਆਪਾਂ ਬਾਈ ਗੁਰਵਰਜ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਰੀ ਕਰਾਂਗੇ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਿਰਖਰ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਰਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਦੇ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਆ ਵੀਡੀਓ ਐਂਡ ਤੱਕ हां जी भाई गुरबराम सिंह जी सासी काल सासी काल जी महाराज और भाई ठीक ठाक बढ़िया जी और खैरा डेरी फार्म देखन वाले सारे ਭੈਣ ਭਰਾ ਨੂੰ ਆਪਣਾ ਪਿਆਰ ਤੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਮਹਾਰਾਜ ਇਹ ਨਾਂ ਨਵੇਂ ਸਾਲ ਦੀਆਂ ਸਾਰੇ ਭੈਣ ਭਰਾ ਨੂੰ ਲੱਖ ਲੱਖ ਵਧਾਈਆਂ ਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਹਾਂ ਜੀ ਇਹੋ ਆਪਾਂ ਮਹਾਰਾਜ ਗੜੀ ਅਰਦਾਸ ਕਰਦੇ ਆਂ ਵੀ ਚਲੋ ਮਹਾਰਾਜ ਵੱਧ ਤੋਂ ਵੱਧ ਮਿਹਨਤ ਕਰਨ ਸਾਰੇ ਭੈਣ ਭਰਾ ਹਾਂਜੀ ਹਾਂਜੀ ਤੇ ਮਿਹਨਤ ਦਾ ਫਲ ਮਿੱਠਾ ਜੀ ਠੀਕ ਹੈ ਜੀ ਤੇ ਬਾਕੀ ਹਰ ਵਰੀ ਇਹੋ ਬੇਨਤੀ ਆ ਵੀ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਇਕ ਕਰੋ ਸ਼ੇਅਰ ਕਰੋ ਫਾਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਹੁਤ ਬਹੁਤ ਧੰਨਵਾਦ ਜੀ ਰੇਡ ਤੇ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਵੇਖਾ ਕਰੋ ਜੀ ਪਸੰਦ ਕਰਕੇ ਫਿਰ ਸਾਈਬਿਆਨਾ ਪਾਓ ਠੀਕ ਹੈ ਜੀ ਤੇ ਪਹਿਲੀ ਗੱਲ ਤੇ ਘਰੇ ਆਓ ਹਾਂ ਜੀ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਖੜੋ ਜੀ ਠੀਕ ਹੈ ਜੀ ਹਾਂ ਜੀ ਹਾਂ ਜੀ ਤੇ ਬਾਈ ਜੀ ਐਡਰੈਸ ਵੀ ਕਰੰਪੂਰ ਹਾਂ ਨਾਂ ਜੇ ਪ੍ਰਤਾਪ ਸਿੰਘ ਸ਼ਾਹ ਜੀ ਪਿੰਡ ਝਾਮਕੇ ਖੁਰਦ ਜ਼ਿਲ੍ਹਾ ਤਰਨਤਨ ਤਹਿਸੀਲ ਵੀ ਤਰਨਤਨ ਜੀ ਫੋਨ ਨੰਬਰ ਜੇ 688474127 688474127 ਜੀ ਦੂਜਾ ਨੰਬਰ ਜੇ 708901172 708901172 ਜੀ ਜੇ ਕਿਸੇ ਦਾ ਫੋਨ ਨਹੀਂ ਕੇਵਲੇ ਚੁੱਕ ਦੇ ਪਹਿਲੀ ਗੱਲ ਤਾਂ ਚੁੱਕੀ ਦਾ ਤੇ WhatsApp ਤੇ ਮੈਸੇਜ ਕਰੇ ਉਸੇ ਵੇਲੇ ਸਾਰੀ ਇਨਫੋਰਮੇਸ਼ਨ ਆ ਜੂਗੀ ਠੀਕ ਹੈ ਜੀ ਅੱਛਾ ਵਰਿਆਮ ਸਿੰਘ ਜੀ ਅੱਜ ਆਪਣੇ ਕੋਲ ਟੋਟਲ 6 ਨਾ 6 ਨਾ ਗਿਆ ਜੀ ਇੱਕ ਬੱਚੇ ਵਾਲੀ ਆ ਹਾਂ ਇੱਕ ਟੋਕੜ ਗੱਪਣ ਆ ਹਾਂ ਜੀ ਚਾਰ ਬਿਨਾ ਬੱਚਿਆਂ ਤੋਂ ਚਾਰ ਬਿਨਾ ਬੱਚੇ ਜਿੱਦਾਂ ਜਿੱਦਾਂ ਜਿਹਨੇ ਚੇਰ ਦੀਆਂ ਸੂਈਆਂ ਆ ਜੋ ਡਟੇੜ ਆਪਾਂ ਨੂੰ ਦੱਸੀ ਆ ਘਰ ਆ ਉਹ ਦੇ ਦੇਣੀ ਆ ਆਪਾਂ ਠੀਕ ਹੈ ਜੀ ਆਪ ਦਾ ਅਗਲਾ ਵੇਖ ਕੇ ਤਸੱਲੀ ਕਰਕੇ ਖੜੀ ਤੇ ਲੋ ਜੀ ਦੋਸਤੋ ਅੱਜ ਦੀ ਵੀਡੀਓ ਤੇ ਇੱਕ ਟੋਕੜ ਗੱਪਣ ਮੱਝ ਵੀ ਕਨਫਰਮ ਚੈੱਕ ਪਾਸ ਹੋ ਗਈ ਵੱਡੀ ਮਹੀ ਆ ਜੀ ਟੋਕੜ ਗੱਪਣ ਠੀਕ ਹੈ ਜੀ ਹਾਂਜੀ ਹਾਂ ਇਹ ਭਾਜੀ ਸੂਆ ਪਹਿਲਾ ਝੋਟੀ ਦਾ ਜੀ ਦੂਜਾ ਵਾਲਾ ਤੀਜਾ ਵਾਲਾ ਕੋ ਦਹਾਵਾਂ ਵਾਲਾ ਆ ਵੀ ਸਮਝ ਵੇਖ ਕੇ ਮੁੜ ਕੇ ਆਂ ਤੇ ਵਪਾਰੀ ਤੀਜੇ ਸੂਏ ਤੇ ਟੱਪ ਨਹੀਂ ਦੇਣੀ ਠੀਕ ਹੈ ਜੀ ਹੈ ਨਹੀਂ ਗੱਲ ਆਪਾਂ ਨੇ ਇਹ ਗੱਲ ਦਾ ਕੋਈ ਪਾਲਾ ਨਹੀਂ ਆਪਦੀ ਸਮਝ ਵੇਖੇ ਠੀਕ ਹੈ ਜੀ ਤੇ ਆ ਪਹਿਲੀ ਇਹਦੀ ਮੈਂ ਲੈਣ ਆਉਂਦੇ ਆ ਨਾਲ ਬੰਦੇ ਨੂੰ ਲੈ ਆਵੇ ਠੀਕ ਹੈ ਜੀ ਪਿੰਡੋਂ ਪੁੱਛ ਕੇ ਫਿਰ ਮੈਂ ਲਵੇ ਆਪਣੇ ਆਓ ਚਲੋ ਆਪਣੀ ਤਸੱਲੀ ਕਰਾ ਤਸੱਲੀ ਕਰ ਪਿੰਡੋਂ ਪੁੱਛ ਲੈ ਬੰਦੇ ਕਿੱਦਾਂ ਦੇ ਜੇ ਕੋਈ ਆ ਉਠਾ ਗਿਆ ਤੇ ਬੇਸ਼ੱਕ ਨਾ ਮੈਂ ਨਾਲ ਠੀਕ ਹੈ ਜੀ ਠੀਕ ਹੈ ਬਾਜ਼ਾਰ ਵੇਖ ਕੇ ਦੋ ਦਿਨ ਫਿਰ ਆਪਣੇ ਤਾਂ ਆਵੇ ਆਪਣੀ ਮੈਂ ਬਾਜ਼ਾਰ ਨਾਲੋਂ 10000 ਸ ਦੁੱਧ ਦੇ ਥਲੇ ਹੈਗਾ ਜੀ 7 ਲੀਟਰ ਜੀ ਆਪਾਂ 6 ਕਹਿ ਕੇ ਦੇਣੀ ਬੱਚਾ ਹੈਗਾ ਜੀ ਇਹਦਾ ਹਾਂਜੀ ਇਹਦਾ ਬੱਚਾ ਨਹੀਂ ਬੱਚਾ ਨਹੀਂ ਹੈਗਾ ਜੀ ਬੱਚੇ ਤੋਂ ਬਣਾ ਆੜੇ ਤੇ ਮਿਲਦੀ ਹੈ ਨਾ ਆੜੇ ਤੇ ਮਿਲਦੀ ਆ 6 ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰਦਾ ਨਹੀਂ ਦੁੱਧ 7 ਹੀ ਆ 6 ਲਾਵੇ ਕੋਈ ਤਾਂ ਬਾਕੀ ਆਪਾਂ ਮੁੱਲ ਸੂਈ ਮਹੀਂ ਹੈਗੀ ਜੇ ਤਨਾ 3.5 ਮਹੀਨੇ ਜੀ ਬਣੀ ਉਹਨਾਂ ਦਸੀ ਆ ਮੁੜ ਕੇ ਕੋਈ ਭੈਣ ਭਰਾ ਦੇਣੇ ਸਾਰੀਆਂ ਬਣੀਆਂ ਜੇ ਮੰਨ ਲਓ ਆਪਾਂ ਮਹੀਨੇ ਦੀ ਸੂਈ ਕਿਸੇ ਨੂੰ ਕਹਿ ਕੇ ਦੇ ਦਨੇ ਅਗਲੇ ਦਾ ਡੰਗਰ ਗੱਬਣ ਹੋਵੇ ਹਾਂ ਵੰਡ ਵਾਤ ਪਾ ਦੇ ਮਾਲੋ ਅਗਲੇ ਦਾ ਨੁਕਸਾਨ ਹੋ ਜਾਏ ਤਾਂ ਫਿਰ ਅਗਲਾ ਆਰਦਾ ਵਾ ਮੈਨੂੰ ਦੱਸਿਆ ਨਹੀਂ ਜਿਹੜੀ ਚੀਜ਼ ਸਤਾਈ ਉਹ ਦੱਸਣੀ ਚਾਹੀਦੀ ਹੈ ਆਪਾਂ ਅਗਲੇ ਨੂੰ ਦੱਸਤਾ ਠੀਕ ਹੈ ਜੀ ਆ ਗਾੜੀ ਅਗਲਾ ਆਪਦੀ ਮੰਨ ਲਓ ਵਾਣ ਦਾ ਆਪਦੀ ਸਮਝ ਨਾ ਪਾ ਰਹੇ ਠੀਕ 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 ਬਣੀ ਮੰਨ ਲਓ ਹਾਂ ਜੀ ਅਗਲੇ ਅਗਲੇ ਨੇ ਤਕਰੀਬਨ ਘਰ ਵਾਲੇ ਆਪਦਾ ਬਣਾਇਆ ਹੁੰਦਾ ਜੀ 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 ਕਈ ਰੀ ਡੰਗਰ ਪਹਿਲੇ ਬਣੇ ਵੀ ਨਿਕਲ ਆਉਂਦੇ ਆ ਹਾਂ ਜੀ ਹਾਂ ਜੀ ਹਾਂ ਜੀ ਤੇ ਚਲੋ ਇਹ ਆ ਵੀ ਬਣੀ ਹੈਗੀ ਜੇ ਕੋਈ 20 25 ਦਿਨਾਂ ਦੇ ਮਹੀਨੇ ਦੀ ਆਪਾਂ ਕੋਈ ਗਰੰਟੀ ਦੇਣੀ ਆਪਾਂ ਮੋਹਲੀ ਦੁੱਧ ਵਾਲਾ ਕਰਨਾ ਬਣ ਨਾਲੇ ਬਨੇ ਆਪਾਂ ਗਏ ਹੀ ਨਹੀਂ ਅੱਜ ਮੋਲ ਉੜਦੀ ਨਾਲੇ ਇਹਦੀ ਕਰਦੀ ਹੈ 70 ਟਪਾਂ ਹਾਂਜੀ ਜੈ ਸਨੋਈ ਜੈ ਸਨੋਈ ਜੈ ਸਨੋਈ 53000 ਟਪਾਂ ਦੇਖਿਆ ਜੀ 100 ਕਿਲੋਮੀਟਰ ਦੇਖਾ ਹਾਂ ਗੱਡੀ ਕੋ ਆਪਦੀ ਲੈ ਉਹ ਤੇ ਪੂਰੇ 50000 ਪੂਰੇ 50000 ਹੈ ਨਾ ਜੀ ਲਓ ਜੀ ਨਵੇਂ ਸਾਲ ਦੀ ਇਹ ਪਹਿਲੀ ਆਫਰ ਜੀ ਹਾਂਜੀ ਹਾਂਜੀ 53000 ਰੁਪਏ ਦੀ 100 ਕਿਲੋਮੀਟਰ ਪੁੱਤ ਭਾਜੀ 7 ਆ ਕੋਈ ਛੀਲ ਵਾਲੇ 6 ਕਿਲੋ ਮੰਨ ਕੇ ਸੌਦਾ ਕਰੀ ਚਾਰ ਦੰਦ ਦੇ ਭਾੜੇ ਤੇ ਚਾਰ ਦੰਦ ਤੇਰੀ ਮੂੰਹ ਠੀਕ ਹੈ ਜੀ ਲਓ ਜੀ ਸੂਆ ਪਹਿਲਾ ਚਾਰ ਦੰਦ 50000 ਦੇ ਵਿੱਚ ਪਹੁੰਚ 6 ਕਿਲੋ ਦੁੱਧ ਮੌਜੂਦਾ ਤਿਆਰ ਬਾਕੀ ਆਪ ਦੀ ਸਮਝ ਵੇਖੇ ਭੈਣ ਭਰਾ ਕੋਈ ਜੀ ਤੇ ਬੇਨਤੀ ਹੱਥ ਜੋੜ ਕੇ ਹੋਏ ਆ ਵੀ ਤਸੱਲੀ ਕਰਕੇ ਖੜੋ ਠੀਕ ਹੈ ਜੀ ਹਾਂਜੀ ਜੀ ਜੇ ਕੋਈ ਦੋਸਤੋ ਵੀਰ ਗੱਡੀ ਆਪਨੀ ਲਿਆਂਦਾ ਤੇ ਤੁਹਾਨੂੰ ਪੂਰੇ 50000 ਦੇ ਵਿੱਚ ਮੱਝ ਮਿਲ ਜਾਣੀ ਜੀ ਇਸ ਫਾਰਮ ਤੋਂ ਪਰ ਇਹੋ ਜਿਹੀ ਮੱਝਾਂ ਮਿਲਦੀਆਂ ਨਹੀਂ ਜੀ ਕਿਤੇ ਬਾਹਰ ਭਾਜੀ ਬਿੱਲੀ ਮਣਕੀ ਅੱਖ ਜੇ ਦੇਖੋ ਲਓ ਜੀ ਕਰਿਓ ਚੈੱਕ ਆ ਵੇਖੋ ਬਿੱਲੀ ਅੱਖ ਆ ਵੇਖੋ ਜੀ ਦੋਨੋਂ ਅੱਖਾਂ ਬਿੱਲੀਆਂ ਮਣਕੀਆਂ ਦੋਸਤੋ ਕਰੋ ਚੈੱਕ ਜੀ ਕੱਦ-ਗਾੜ ਸੁਣਾ ਝੂਠ ਜਦ ਨਵਾਏ ਨਹੀਂ ਪਸ਼ੂ ਤੁਸੀਂ ਮੌਸਮ ਦੇਖ ਲਓ ਬ ਵੀਡੀਓ ਬਣਾਉਣੀ ਕਰਕੇ ਨੇ ਤੇ ਆਪਾਂ ਤਪੜੀ ਨੂੰ ਚੁੱਕਦੇ ਸਾਰੀ ਤੇੜੀ ਠੀਕ ਹੈ ਜੀ ਠੀਕ ਹੈ ਜੀ ਕਿਉਂਕਿ ਮੌਸਮ ਠੰਡਾ ਬਣੇ ਇੱਕ ਬਾਰ بارشੂ ਮਰੇ ਮਰੀ ਹੋਣ ਈ ਜਿਹੜੀ ਭਾਜੀ ਠੰਡਿਆਂ ਨਾ ਉਹ ਭੁੱਖ ਨੂੰ ਮਾਰੀ ਆ ਜੀ ਜੀ ਹਾਂਜੀ ਆ ਲੋ ਜੀ ਕਰਿਓ ਚੱਕ ਦੋਸਤੋ ਨਿਖੜਵੇਂ ਚਾਰੇ ਥਣ ਗੈਬ ਦੇ ਵਿੱਚ ਨਿਕਾ ਜ ਮੁੱਲ ਮੈਂ ਨਾ ਜੀ ਛੋਟੇ ਜਿਹੇ ਭਾਦੋ ਚਰਵਾ ਲ ਕੀਤੀ ਆਪਾਂ ਹਾਂਜੀ ਸ਼ੁਰੂਆਤ ਚੰਗੇ ਭਾਦੋ ਸ਼ੁਰੂਆਤ ਹੋ ਰਹੀ ਹੈ ਇਹ ਤੋਂ ਅਗੇ ਆਓ ਜੀ ਮੱਝ ਦੋ ਬਰਨ ਨੰਬਰ ਬਰ ਦੱਸੋ ਜੀ ਇਹ ਭਾਜੀ ਸਿੰਘ ਥੋੜਾ ਜਿਹਾ ਇਹ ਖੁੱਲਾ ਮਹੀਨਾ ਜੀ ਜੇ ਸਿੰਘ ਤੋਂ ਵੇਖੋ ਤੇ ਭਵੇਂ ਕੋ 10ਵੇਂ ਸੂਈ ਵਾਲੇ ਤੇ ਸਰੀਰ ਪੱਖੋਂ ਮਹੀਂ ਵੇਖੋ ਦੂਜੇ ਸੂਏ ਤੋਂ ਵੱਧ ਨਹੀਂ ਹੈਗੀ ਬੈਕ ਸਾਈਡ ਤੋਂ ਸੂਆ ਨਹੀਂ ਜਜਮੈਂਟ ਕਰਾਉਂਦੇ ਸਿੰਘਾਂ ਵਾਲੇ ਪਾਸੋਂ ਥੋੜਾ ਜਿਆਦਾ ਵੇਖ ਲੂਗਾ ਨਾ ਜੀ ਭਾਜੀ ਤਾਜੀ ਸੂਈ ਜਿ ਮਹੀਂ ਠੀਕ ਹੈ ਜੀ ਤੇ ਬੱਚਾ ਇਹਦਾ ਮਰ ਗਿਆ ਤੇ 부ਛੀ ਜੀ ਅੱਛਾ 부ਛੀ ਤੇ ਮਿਲਦੀ ਹੈ ਹਾਂ ਜੀ ਹਾਂ ਜੀ ਹਾਂ ਹਾਂ ਠੀਕ ਹੈ ਜੀ ਤੇ ਸੂਈ ਨੂੰ ਇਹਨੂੰ ਹੋਏ ਜੇ ਆਪੂਛੀ ਹੈਗੀ ਜੀ ਖਾਦੀ ਹੈਗੀ ਆ ਜੀ ਲਓ ਜੀ ਕਰਿਓ ਚੱਕ ਜੀ ਕੋਈ 20 25 ਦੇ ਆ ਲਓ ਜੀ ਆਪੂਛੀ ਬਣਾਈ ਹੋਈ ਹੈ ਭਾਈ ਜੀ ਹਾਂ ਜੀ ਠੀਕ ਹੈ ਭੂਚੀ ਤੇ ਮਿਲਦੀ ਗਾੜੀ ਲੈ ਕੇ ਤੇ ਮਿਲਦੀ ਹੈ ਜੀ ਭਾੜੇ ਤੇ ਮਿਲਦੀ ਠੀਕ ਹੈ ਜੀ ਆਓ ਜੀ ਤਾਂ ਬਣੀ ਹੈਗੀ ਆ ਅੱਛਾ ਜੀ ਠੀਕ ਹੈ ਜੀ ਵੀਡੀਓ ਭਾਈ ਨੇ ਬਣਾਈ ਆ ਬੱਚੇ ਦੀ ਹਾਂਜੀ ਹਾਂਜੀ ਜੋ ਕਿਸੇ ਵੀ ਭੈਣ ਭਰਾ ਨੇ ਪ੍ਰੂਫ ਲੈਣਾ ਉਹ ਤੇ ਪ੍ਰੂਫ ਦੇ ਦੂਗਾ ਭਾਈ ਮੈਂ ਨਾ ਜਦੋਂ ਬੱਚਾ ਜੀਣਾ ਜਾਗਦਾ ਉਦੋਂ ਦੀ ਵੀ ਵੀਡੀਓ ਆਪਣੇ ਨਾਲ ਹੈਗੀ ਆ ਅੱਛਾ ਜੀ ਠੀਕ ਹੈ ਜੀ ਤੇ ਇਹ ਬਰਿਆ ਮੈਨੂੰ ਸੂਈ ਨੂੰ ਕਦੋਂ ਦਾ ਭੋਗ ਦੱਸਿਆ ਸੂਈ ਨੂੰ ਭਾਜੀ ਇੱਥੇ ਦੀ ਆ ਕੋ ਮਹੀਨਾ ਆਇਆ ਜੀ ਵਾਤੋਂ ਅਸ਼ਮੀਨੇ ਦਾ ਟਾਈਮ ਆ ਆਪਾਂ ਜਿਹੜੀ ਨੂੰ ਨਹੀਂ ਭਾਜੀ ਆਪਾਂ ਜਿਹਦਾ ਨਹੀਂ ਜਿੱਦਾਂ ਦੱਸਿਆ ਆਪਾਂ ਉਦਾਂ ਨੱਥਣਾ ਠੀਕ ਹੈ ਜੀ ਜਿਹ ਉਹ ਆਪਾਂ ਦੱਸਾਂਗੇ ਭੈਣ ਭਰਾਵਾਂ ਨੂੰ ਠੀਕ ਹੈ ਜੀ ਹਾਂਜੀ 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 ਮੁਰਕੇ ਦੱਸਾਂ ਬਰੇ ਲਗੀ ਦਾ ਭਾਜੀ ਇਹ ਜਿਹੜੀ ਮਹੀਆਂ ਮਾਰ ਲਓ ਮੈਲਾ ਮਾਰਨ ਦੀ ਹਣ ਠੀਕ ਹੈ ਜੀ ਹਾਂਜੀ ਹਾਂਜੀ ਤੇ ਦੁੱਧ ਕਿੰਨਾ ਜੀ ਦੁੱਧ ਭਾਜੀ 8 ਲੀਟਰ ਆਇਆ 8 ਲੀਟਰ ਹਣੀ ਆਠਿਆਂ ਕੋ 7 ਲਾ ਲਈ 7 ਮੰਨ ਕੇ ਸੌਦਾ ਕਰ ਲਿਆ ਕੋਈ ਹਾਂਜੀ ਤੇ ਇਹਦੀ ਕਿੰਨੇ ਚ ਪਹੁੰਚ ਕਰ ਲੈਣੀ ਇਹਦੀ ਭਾਜੀ ਜੇ ਤਾਂ ਚਲੋ ਬੱਚਾ ਹੁੰਦਾ ਫਿਰ ਤੇ ਤੁਹਾਨੂੰ ਮੈਂ ਬਾਹਰ ਦੇਣੀ 60 ਵਾਵਾ ਜੀ ਜੀ ਤੇ ਹੁਣ ਆਪਾਂ ਚੱਲ ਜਾਇਜ਼ ਕਰ ਦਿੰਨੇ ਹਾਂ ਹਾਂਜੀ ਇਹਦੀ ਜੈਸਨ ਵਾਲਾ ਕੰਮ ਹੀ ਕਰੀਏ ਜੀ ਪੂਰੇ ਨਾੜ ਹੀ ਆ ਦੇ ਤਾ ਨਾੜ ਹੀ ਇੱਕ ਘਟ 60000 ਦੇ ਵਿੱਚ ਪਹੁੰਚ ਨਹੀਂ ਹੈ ਨਾ ਗੱਡੀ ਕੋ ਆਪ ਦੇ ਲੈ ਵੀ 56000 55000 ਦੀ ਮਜਬੂਰੀ ਹੈ ਨਾ ਜੇ ਲੋਜ ਕਰੇ ਤੁਹਾਨੂੰ ਮੈਂ ਵਿਖਾਉਣਾ ਜੇ ਖਣ ਚੰਡੇ ਦੀ ਤੇ ਬਹੁਤੀ ਹਿਆ ਦੀ ਕੋਰੀ ਹੈ ਤੇ ਠੀਕ ਹੈ ਲੋ ਜੀ ਦੋਸਤੋ ਕਰਿਓ ਚੈੱਕ ਸੂਆ ਦੂਜਾ ਮੰਲੇ ਕੋਈ ਤੀਜਾ ਮੰਲੇ ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਦੇ ਹਾਂਜੀ ਇੱਕ ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ ਦੋ ਪਾਠ ਕਿਲੋ ਸਤ ਮੰਨ ਕੇ ਕੋਈ ਸੋਦਾ ਸਰ ਸਿਰਫ ਸਿੰਗ ਹੀ ਖੁੱਲਾ ਹੈ ਜੇ ਬਾਕੀ ਸਾਰੇ ਕੰਮਾਂ ਦੀ ਸੱਚਿਆਰੀ ਹੈ ਠੀਕ ਹੈ ਲੋ ਜੀ ਕਰਿਓ ਚੈੱਕ ਸਿੰਘ ਤਾਂ ਚਲੋ ਜੀ ਜੋ ਚੀਜ਼ ਕੁਦਰਤ ਨੇ ਲਾਈ ਉਹ ਕੋਈ ਹਿੱਤ ਨੇ ਇੱਕ ਪਹਿਲਾਂ ਮੈਂ ਦੀ ਵੀਡੀਓ ਪਾਈ ਉਹ ਤਾਂ ਸਿੰਘ ਬਹੁਤ ਖੁੱਲੇਦਿਆਂ ਖੁੱਲੇ ਹਾਂਜੀ ਹਾਂਜੀ ਤੋਂ ਸੁਆ ਪਹਿਲਾਂ ਹੁਣ ਪਤਾ ਲੱਗੀ ਬਾਕੀ ਆਪਾਂ ਨੂੰ ਨਹੀਂ ਕੋਈ ਭਾਵੇਂ ਦਾਵੇਂ ਸੁਆ ਵਾਲੇ ਕੋਈ ਠੀਕ ਹੈ ਜੀ ਮੂੰਹ ਫੜ ਕੇ ਵੇਖੇ ਦੰਦ ਮਹੀਂ ਦੇ ਝੋਟੀਆਂ ਲੱਗੇ ਠੀਕ ਹੈ ਜੀ ਬਾਰਾਂ ਕੋਈ ਅੱਛਾ ਬੈਕ ਸਾਈਡ ਤੁਝ ਦੇਖੀ ਨਾ ਪਿੱਠ ਪੁੜੇ ਵਾਲੇ ਪਾਸੇ ਉਹ ਝੋਟੀਆਂ ਸੁਆ ਮਤਲਬ ਝੋਟੀਆਂ ਵਾਲੇ ਵਹੋਂਦੀਆਂ ਹਾਂਜੀ ਹਾਂਜੀ ਜੈ ਜੈਕਾਰ ਹੁੰਦੀ ਹੈ ਹਨਾ ਲਓ ਜੀ 58 ਆਪਣਾ ਨਾਹਰਿਆ ਦੇ ਵਿੱਚ ਪਹੁੰਚ ਹਾਂਜੀ ਗੱਡੀ ਕੋ ਆਗਦੇ ਲਈ 55000 55000 ਛੋਟੇ ਛੋਟੇ 몰ਾ ਅਜਕਲ ਬਿਲਕੁਲ ਨਿਕਲੇ ਨਿਕਲੇ ਦੁੱਧ ਵਾਲੇ ਭਾਜੀ ਦੁੱਧ ਲਓ ਜੀ ਕਰਿਓ ਚੈੱਕ ਜੂਰ ਦੋਸਤੋ ਬਿਲਕੁਲ ਨੋਰਮਲ ਰੇਟ ਆਓ ਜੀ ਤਿੰਨ ਨੰਬਰ ਤੇ ਆਓ ਜੀ ਗੱਡੀ ਭਾਜੀ ਨੀਲੀ ਰਾਵੀ ਚ ਮਹੀਂ ਆਉਂਦੀ ਜੇ ਤੇ ਜਫਰਾਵਾਦੀ ਵੀ ਅੱਛਾ ਜਫਰਾਵਾਦੀ ਨੀਲੀ ਰਾਵੀ ਹੈ ਨਾ ਜੀ ਹਾਂ ਸੁਆ ਕਰਵਾ ਜੀ ਸੁਆ ਭਾਜੀ ਦੁਜਾਂ ਦੇ ਹੀ ਉਹ ਤਿਜਾਂ ਵਾਲੇ ਕੋਈ ਬਾਕੀ ਭੈਣ ਭਰਾਵਾਂ ਦੇ ਗੜੀ ਆ ਚੌਥਾ ਵਾਲੇ ਪੰਜਵਾਂ ਵਾਲੇ ਦਹਵਾਂ ਵਾਲੇ ਆਪ ਜੀ ਸਮਝੇ ਠੀਕ ਹੈ ਜੀ ਮੈਂ ਥੋੜੀ ਸਰੀਰੋਂ ਨਾਲ ਸੰਭੀ ਨਹੀਂ ਠੀਕ ਹੈ ਜੀ ਹਾਂਜੀ ਹਾਂਜੀ ਤੇ ਸੂਈ ਨੂੰ ਕਿਹੜਾ ਮੋਗਾ ਜੀ ਸੂਈ ਨੂੰ ਭਾਜੀ ਇਹਨੂੰ ਵੀ ਹੋਏ ਸਾਢੇ 1-3 ਮਹੀਨੇ ਤੱਕ ਜੀ 1 ਮਹੀਨਾ ਬਣੀ ਨੂੰ ਹੋਏ ਆਪ ਜੀ ਗਰੰਟੀ ਦੇਣੀ ਦੁੱਧ ਦੇ ਹਿਸਾਬ ਨਾਲ 8 ਕਿਲੋ ਦੁੱਧ ਪੱਕਾ ਇਹ ਮੈਂ ਥੱਲੇ ਲੋਹੇ ਰਕ ਅੱਛਾ ਇਹਦਾ ਬੱਚਾ ਹੈਗਾ ਜੀ ਨਹੀਂ ਜੀ ਬੱਚੇ ਤੋਂ ਬਣਾਏ ਪਾੜੇ ਨਾਲ ਬੱਚੇ ਤੋਂ ਪਾੜੇ ਨਾਲ ਠੀਕ ਹੈ 8 ਕਿਲੋ ਦੁੱਧ ਮੰਨ ਕੇ ਕੋਈ ਵੀ ਭੈਣ ਭਰਾ ਸੌਦਾ ਕਰ ਰਹੇ ਨੇ ਹਾਂਜੀ ਹਾਂ ਇਹਦੀ ਆਪਾਂ ਜੈਸ ਨੂੰ 51000 ਦੇ ਵਿੱਚ ਪਹੁੰਚ ਗਈ 51000 ਚ ਹੈ ਨਾ ਜੀ ਗੱਡੀ ਕੋ ਆਪ ਦੇ ਲਊਗਾ 48000 ਸਭ ਤੋਂ ਛੋਟਾ ਮੁੱਲ ਹਾਂਜੀ ਲਓ ਜੀ ਖੋਲੋ ਜੀ ਲਿਓ ਬਾਹਰ ਸਾਲ ਦੀ ਦੁੱਧ ਪੀਣ ਹਾਂਜੀ ਦੁੱਧ ਪੀਓ ਜੀ ਨਵੇਂ ਸਾਲ ਤੋਂ ਅਜੇ ਤੋਂ ਦੁੱਧ ਮਿਲਣਾ ਸ਼ੁਰੂ ਹੋ ਰਿਹਾ ਜੀ ਹੈ ਨੀ ਹਾਂ ਘਰ ਦੇ ਦੋ ਤਾਂ ਬਹੁਤ ਨੰਦੇ ਭਾਜੀ ਹਾਂਜੀ ਹਾਂਜੀ ਲੈ ਜੀ ਘੜੀ ਮੈਂ ਚਾਹ ਪਣੀ ਲਓ ਜੀ ਹਾਂਜੀ ਹਾਂਜੀ ਨੀਲੀ ਰਾਵੀ ਦੇ ਨਾਲ ਕ੍ਰੋਸ ਅੰਗ ਰੱਖਦੀ ਦੋਸਤੋ 8 ਕਿਲੋ ਦੁੱਧ ਬਾਈ ਕਹਿੰਦਾ ਵੀ ਤਿਆਰ ਪੱਕਾ ਫਲੇਵੇ ਹਾਂਜੀ ਹਾਂਜੀ ਤੇ ਕਿੰਨੇ ਦੱਸਿਆ ਰਾਮ ਦੀ ਪਹੁੰਚ 52000 52000 ਦੇ ਵਿੱਚ ਦੀ ਪਹੁੰਚ ਪੂਰਾ ਕੱਡ ਕੱਡ ਵੇਖ ਲੋ ਚੈੱਕ ਕਰ ਲੋ ਲਓ ਜੀ ਸੀਲਸ ਲਗਾ ਵੇਖੋ ਜੀ ਪੂਰੀ ਇਹ ਤੁਹਾਨੂੰ ਦੱਸਿਆ ਸਾੰਪੀ ਨਹੀਂ ਵੱਜ ਕਹਿੰਦੇ ਨੇ ਲਓ ਜੀ ਬਿਲਕੁਲ ਕਰ ਲੋ ਚੈੱਕ ਵੇਖ ਲੋ ਲਓ ਜੀ ਸਾਡੀ ਕਰੀਏ ਘਰ ਦੀ ਕਦੇ ਪੱਕੀ ਆ ਠੀਕ ਹੈ ਜੀ ਐਦਾਂ ਬਹਿ ਜਾ ਥੱਲੇ ਜਿੰਦਾ ਮਰਜੀ ਕੋਈ ਗੱਲ ਅੱਛਾ ਠੀਕ ਹੈ ਜੀ ਹਾਂਜੀ ਹਾਂਜੀ ਲਓ ਜੀ ਲੈ ਜੋ ਜੀ ਇਹ ਜਿੰਨੇ ਆਪ ਪੈਸੇ ਦੇ ਦੇਣੀ ਸੀਲਿੰਗਾਂ ਦਾ ਮੁੱਲ ਨਹੀਂ ਆ ਬਾਕੀ ਆਉਂਦੀ ਨੀਲੀ ਦੇ ਵਿੱਚ ਆ ਲੋ ਜੀ ਕਰ ਲੋ ਚੈੱਕ ਜੀ ਦੋਸਤੋ ਮੈਂ ਤਾਂ ਸਾ ਕਰੌਸ ਸੰਗ ਰੱਖਦੀ ਆ ਮਗਰਲੇ ਖੁਰੋ ਵਾਈਟ ਆ ਪੂਸ਼ ਵਾਈਟ ਤੇ ਚਿਹਰਾ ਵੀ ਵਾਈਟ ਚਲੋ ਜਿਨੇ ਕੋ ਭੈਣਾ ਭੁਨਾਮ ਕਰਕੇ ਚਾਹੁੰਦੀਆਂ ਘਰਾਂ ਚ ਜਿਹੜਾ ਮਰਜੀ ਚੋਲੇ ਠੀਕ ਹੈ ਜੀ ਲਓ ਜੀ ਸੀਲਸ ਲੱਗਦਾ ਥਣਾ ਦੀ ਕੁਆਲਿਟੀ ਦੇਖੋ ਦੋਸਤੋ ਹਾਂਜੀ ਬਾ ਕਮਾਲ ਥਣ ਲੱਗਾ ਜੀ ਬਹੁਤ ਵਧੀਆ 2026 ਦੀ ਪਹਿਲੀ ਵੀਡੀਓ ਆ ਮਾੜੇ ਕਿਰਪਾ ਕਰੇ ਆਪਾਂ ਦੋਦੀ ਪਿਉਣਾ ਅੱਜ ਬਸ ਭੈਣ ਭਰਾਵਾਂ ਨੂੰ ਜ਼ਿਆਦਾ ਨਹੀਂ ਕੋ ਕੰਮ ਰੱਖਣਾ ਠੀਕ ਹੈ ਜੀ ਠੀਕ ਹੈ ਹਾਂਜੀ ਲਓ ਜੀ ਕਰੋ ਭਈਆ 1500 ਲੈਣਾ ਜਾਰੀ ਗੇਮ ਨਹੀਂ ਠੀਕ ਹੈ ਜੀ ਆ ਜਾਓ ਜੀ ਨੰਬਰ 4 ਤੇ ਆਜੋ ਗਾਲੀ ਆਪਾਂ ਇੰਨੇ ਪੈਸੇ ਨਹੀਂ ਮਹੀਂ ਦੇ ਕਰੀ ਲਾਏ ਤੋਕਰ ਕਰ ਦਮਦੇ ਠੀਕ ਹੈ ਜੀ ਇਹ ਤੋਕਰ ਕਰ ਬਣਾ ਗਈ ਜੀ ਹਾਂ ਜੀ ਇਹ ਕੋਈ ਆਪਣਾ ਕਨਫਰਮ ਚੈੱਕ ਪਾਸ ਜੀ ਡੇਢ ਮਹੀਨੇ ਦੀ ਏ ਅੱਛਾ ਜੀ ਦੋਹਾਂ ਦੀ ਆਖਿਆ ਡਾਕਟਰ ਨੇ ਡੇਢ ਦੀ ਲਾਲੇਗੀ ਅੱਛਾ ਜੀ ਆਪਣੇ ਕੋਲ ਚੈੱਕ ਪਾਸ ਨੇ ਹਾਂ ਜੀ ਚੈੱਕ ਪਾਸ ਹੈ ਜੀ ਡੇਢ ਮਹੀਨੇ ਦੀ ਚੈੱਕ ਪਾਸ ਜੇ ਨੀਂਦੀ ਦੇ ਵਿੱਚ ਮਹੀਂ ਆਉਂਦੀ ਵੱਡਾ ਕਾਦਕਾਰ ਜੀ ਹਾਂ ਜੀ ਹਾਂ ਜੀ ਇੱਕ 25 30 ਦੀ ਮਹੀਂ ਆਉਣੀ ਬਾਜੀ ਡੇਢ ਦੇ ਲਾਗੇ ਕੋ ਸੱਜਰ ਮਹੀਂ ਲੈ ਜਾਂਵੇ ਠੀਕ ਹੈ ਜੀ ਆਪਾਂ ਜੇ ਸਾਹ ਹੁਣ ਆਈ ਉਸ ਹਾਣਾਂ ਦੇ ਦੇ ਦੇਣੀ ਆ ਦੋ ਦੋ 8 ਕਿਲੋ ਮਹੀਂ ਥੱਲੇ ਬੱਚਾ ਨਹੀਂ ਹੈਗਾ ਬੱਚਾ ਨਹੀਂ ਹੈਗਾ ਦੋਵੇਂ ਟਾਈਮ ਭਾੜੇ ਦੇ ਦੋਵੇਂ ਟਾਈਮ ਭਾੜੇ ਤੇ ਮੇਰੇ ਪੱਕਾ 8 ਕਿਲੋ ਤਿਆਰੇ ਜੀ ਹਾਂਜੀ ਹਾਂਜੀ ਲਓ ਜੀ ਦੋ ਦੋ 8 ਕਿਲੋ ਤਿਆਰ ਤੇ ਕਨਫਰਮ ਚੈੱਕ ਪਾਸ ਜੀ ਹਾਂਜੀ ਹਾਂਜੀ ਟੋਕੜ ਗੱਬਣ ਤੇ ਇਹ ਇਹਦਾ ਭਾਈ ਸੁਆ ਕਿਨਵਾ ਸੁਆ ਭਾਜੀ ਪਹਿਲੇ ਇਹ ਤੇ ਦੂਜੇ ਦੀ ਬਣੀ ਆ ਦੂਜੇ ਵਾਸਤੇ ਬਣੀ ਹੈ ਨਾ ਹਾਂ ਕੁਆਲਿਟੀ ਵੇਖੋ ਮਹੀਂ ਦੀ ਤੁਸੀਂ ਹਾਂਜੀ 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 ਤੇ ਇਹਦਾ ਇਹਦੀ ਪਹੁੰਚ ਕਿਨੇ ਕਰ ਲੈਣੇ ਭਾਜੀ ਦੱਸਾਂ ਗੱਲ ਕੀ ਯਾਰ ਕਈ ਤਾਂ ਹੁਣ ਲੱਖ ਲੱਖੇ ਮੰਗੀ ਜਾਂਦੇ ਵੱਡੀਆਂ ਮਹੀਂਾਂ ਹਾਂਜੀ ਹਾਂਜੀ ਦ ਉਦੋਂ ਪਾਜੀ ਡੰਗਰ ਦਾ ਰੇਟ ਆਟੋਮੈਟਿਕ ਵਧਦਾ ਹੀ ਵਧਦਾ ਵਾਧਾ ਵਾਧਾ ਹਾਂਜੀ ਠੀਕ ਹੈ ਜੀ ਤੇ ਨਾਲ ਤੁਹਾਨੂੰ ਦੁੱਧ ਹੈ ਗਾਵਾਂ ਜੇ ਹਿਸਾਬ ਲਈਏ ਤੇ ਆਮ ਸੱਜਰ ਮਹੀਂ ਕਈ ਜੀਆਂ 8-9 ਕਿਲੋ ਹੀ ਦੇਣੇ ਹਾਂ ਹਾਂ ਤੇ ਇਹ ਮਤਲਬ ਟੋਕੜ ਗੱਭਣ ਸੱਜਰ ਜਿੰਗਰ ਟੋਕੜ ਗੱਭਣ ਇਹ ਪਾਜੀ ਚਲੋ ਕੋ ਮੰਨੇ ਨਾ ਮੰਨੇ ਹੁੰਦੇ ਪਹਿਲਾਂ ਝੋਟੀ ਨੇ ਸੱਜਰ ਨੇ 13-14 ਲੀਟਰ ਦੁੱਧ ਭਰਿਆ ਜੀ ਜੀ ਕੁਆਲਿਟੀ ਚੰਗੀ ਹੈ ਨਾ ਬਰੀਡ ਵਾਰੀ ਵਧੀਆ ਹੈ ਆਪਾਂ ਇਹ ਆਨੇ ਵੀ ਚਲੋ 12-13 ਤੇ ਦਿੱਤਾ ਹੀ ਹੋਊਗਾ ਠੀਕ ਹੈ ਜੀ ਹਾਂ ਤੇ ਹੁਣ ਦੁੱਧ ਕਿੰਨਾ ਦੱਸਿਆ 8 ਕਿਲੋ ਜੀ 8 ਕਿਲੋ ਇਹ ਡੇਢ ਲਓ ਜੀ ਕਰੋ ਜਰੂਰ ਹਾਂਜੀ ਜਰੂਰ ਕਰੋ ਜੀ ਜਰੂਰ ਕਰੋ ਕਿਦਾਂ ਜਰੂਰ ਮੈਂ ਦੁੱਧ ਪੀਵਣਾ ਪੂਰੇ 73000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ 70000 ਦੀ ਮਹੀਂ ਨਹੀਂ ਲਓ ਜੀ ਕਰੋ ਚੈੱਕ ਜੀ ਭਾਜੀ ਨਾਲ ਦੁੱਧ ਨਾਲ ਨਵੀਂ ਮਹੀਂ ਕੁਆਲਟੀ ਵਾਲੀ ਤੇ ਨਾਲ ਗੱਪਣ ਨਾਲ ਗੱਪਣ ਹੈ ਨਾ ਇਹਨਾਂ ਚੀਜ਼ਾਂ ਚਾਰ ਜੀ ਲਓ ਜੀ ਕਰੋ ਚੈੱਕ ਪਾ ਨੰਬਰ ਤੇ ਭਾ ਸੂਤਰ ਪਹਿਲਾ ਸਵੇਰ ਸੂਈ ਦੂਜੇ ਵੇਲੇ ਗੱਪਣਗੇ 8 ਕਿਲੋ ਦੁੱਧ ਥੱਲੇ ਤਿਆਰ ਤੇ ਗੱਪਣ ਵੀ ਚੈੱਕ ਪਾਸ ਕਨਫਰਮ ਹਾਂਜੀ ਹਾਂਜੀ ਤੇ ਰੇਟ ਹੈਗਾ ਜੀ 73000 ਰੁਪਿਆ ਜੇ 70000 ਦੇ ਵਿੱਚ ਪਹੁੰਚ 100 ਕਿਲੋਮੀਟਰ ਕਰਿਓ ਚੈੱਕ ਮੈਂ ਤਾਂ ਕੱਦ ਕਾਠ ਲੈ ਲਊਗਾ 70000 ਦੀ ਦੇਣੀ ਲੋ ਜੀ ਵੇਖੋ ਜੀ 70000 ਚ ਮੈਂ ਮਿਲ ਜਣੀ ਤੁਹਾਨੂੰ ਜੇ ਕੋਈ ਵੀ ਗੱਡੀ ਆਪਣੀ ਲੈ ਆ ਜੇ ਮੈਨਾਂ ਭਾਜੀ ਵੱਡੀ ਝੋਟੀ ਤੇ ਕੋਰੀ ਬਹੁਤ ਜਾਰੀ ਹੈ ਲੋ ਜੀ ਕਰਿਓ ਜੀ ਚੈੱਕ ਆ ਵੇਖੋ ਵੇਖੋ ਜੀ ਦੋਸਤੋ ਬਾ ਕਮਾਲ ਝੋਟੀ ਹੈ ਜੀ ਬਹੁਤ ਝੋਟੀ ਵੱਡੀ ਹੈ ਜੀ ਪੂਰੀ ਲੋ ਜੀ ਪੂਰੀ ਨਿੱਗਰ ਸਰੀਰ ਦੀ ਹੈ ਇਹਦੀ ਆਦਰ ਲਾਉਣਾ ਇਹਨੇ ਨਾਲ ਹਾਂਜੀ ਹਾਂਜੀ ਇਹ ਤਾਂ ਗੱਲ ਹੈਗੀ ਹਾਂਜੀ ਇਹ ਦੇਖੋ ਆਪਣੇ ਇਹ ਚੀਜ਼ ਹੈਗੀ ਹੈ ਕਨਫਰਮ ਹੋਈ ਹੋਣਾ ਚੈੱਕ ਪਾਸ ਕਨਫਰਮ ਹੋਈ ਹੈ ਨਾ ਜੀ ਹਾਂਜੀ ਹਾਂਜੀ ਇਹ ਤਾਂ ਹੁਣ ਕੋਈ ਡਰ ਨਹੀਂਗਾ ਮੈਂ ਨਾ ਭਾਜੀ ਆਪਾਂ ਨੂੰ ਬਹੁਤ ਸਾਰਾ ਸਾਹਮਣ ਦੀ ਗੱਲ ਹੈ ਜੀ ਨੂੰ ਜਿਹੜੀ ਆਪਾਂ ਚੈੱਕ ਰਹੀ ਆਪਾਂ ਗਰੰਟੀ ਉਹਦੀ ਦੇਣੀ ਦੂਜੀ ਦੀ ਆਪਾਂ ਦੇਣੀ ਠੀਕ ਹੈ ਜੀ ਲਓ ਜੀ ਕਰਿਓ ਚੈੱਕ ਥਣਾ ਥਣਾ ਦੀ ਕੁਆਲਿਟੀ ਬਹੁਤ ਵਧੀਆ ਤੇ ਬਿਲਕੁਲ ਨਿਕਾਜਾ ਮੁੱਲ ਆਓ ਜੀ ਅੱਗੇ 5 ਨੰਬਰ ਤੇ ਜੀ ਇਹ ਭਾਜੀ ਮਹੀਂ ਜਿਹੜੀ ਇਹ ਸੂਈ ਜੇ ਤਾਜੀ ਜੀ ਇਹਨੂੰ ਕੋਈ ਵੀਕ ਦਿਨ ਹੈ ਜੇ 25 ਸੂਈ ਨਹੀਂ ਅੱਛਾ ਜੀ ਮਹੀਨੇ ਤੰਦਰਾ ਠੀਕ ਹੈ ਜੀ ਇਹਦਾ ਜਿਹੜਾ ਬਹਿਣੀ ਵਾਲਾ ਥਾਣਾ ਬਹਿਣੀ ਵਾਲਾ ਅਗਲਾ ਕਿ ਮਗਰਲਾ ਬਹਿਣੀ ਵਾਲਾ ਮਗਰਲਾ ਹੈਣਾ ਅੱਛਾ ਬਹਿਣੀ ਵਾਲੇ ਪਾਸੇ ਦੇ ਮਗਲੇ ਥਾਂ 'ਚ ਧਾਰਾ ਚੱਲਦੀ ਹੈ ਹਾਂਜੀ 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 ਮਗਰਲੇ ਥਾਂ 'ਚ ਧਾਰਾ ਪਾਉਂਦੇ ਪਾਜੀ ਮੰਨ ਲਓ ਚਲੋ ਫਰਕ ਹੈਗਾ ਦੂਜੇ ਤੁਹਾਨੂੰ ਅੱਛਾ ਅੱਧਾ ਨੂੰ ਅੱਧਾ ਸਾਂ ਲਾ ਲਈ ਕੋਈ ਠੀਕ ਹੈ ਲੋ ਜੀ ਸਾਢੇ ਇੱਕ ਤਿੰਨ ਥਾਂ ਹੈ ਨਾ ਜੀ ਧਾਰਾ ਬਸੇ ਚੱਲਦਾ ਵਾ ਸਾਡੇ ਨਾਲ ਹਾਂ ਜਿੱਦਾਂ ਮੈਂ ਇਹਦਾ ਪੱਠਾ ਪੱਠਾ ਚਲੋ ਚੋਂ ਥਾਂ ਹੁੰਦੇ ਫਿਰ ਤੇ ਤੁਹਾਨੂੰ ਪਤਾ ਮੈਂ ਜਾਣੀ ਬੜੀ ਤਾਂ ਜੀ ਜੀ ਹੁਣ ਆਪਾਂ ਜਿਹੜੇ ਹਿਸਾਬ ਨਾਲ ਲਈ ਆਪਾਂ ਉਸ ਹਿਸਾਬ ਨਾਲ ਦੇਣੀ ਹੈ ਇਹਦਾ ਬੱਚਾ ਹੈਗਾ ਭੜੀ ਹੈਗਾ ਬੱਚਾ ਨੂੰ ਮਰਾ ਦ ਕੱਟੀ ਕੱਟੀ ਕੋਈ 20 25 ਦਿਨ ਦਾ ਟਾਈਮ ਹੋਗਾ ਤੁਸੀਂ ਨਹੀਂ ਹਾਂਜੀ 20 25 ਹਾਂ ਠੀਕ ਹੈ ਜੀ ਤੇ ਦੁੱਧ ਬਰਿਆਮ ਕਰਨਾ ਤਿਆਰ ਦੁੱਧ ਭਾਜੀ ਇਹਦੇ ਥੱਲੇ ਹੈਗਾ ਜੀ ਆਪਣਾ ਇਹਦੇ ਥੱਲੇ ਭਾਜੀ 7 ਕਿਲੋਟਰ 7 ਲੀਟਰ ਜੀ ਹਾਂ 7 ਲੀਟਰ ਪੱਕਾ ਦੁੱਧ ਪੱਕਾ 7 ਲੀਟਰ ਹੈ ਨਾ ਜੀ 7 ਲੀਟਰ ਮੰਨ ਕੇ ਹਾਂਜੀ ਕੋਈ ਨਹੀਂ ਆਪਣਾ ਤੋਂ ਆਇਆ ਜਾਂ ਮਾਲੇ ਨਹੀਂ ਵੀ ਆਪਾਂ ਇਹਨੂੰ ਮੰਡ ਪਾਇਆ ਜੀ ਉਹਨਾਂ ਦੀ ਸੇਵਾ ਦਾ ਹੈਗਾ ਠੀਕ ਹੈ ਜੀ ਹਾਂਜੀ ਤੇ ਕਿੰਨੇ ਜਿਹੇ ਦੀ ਪਹੁੰਚ ਕਰਨੀ ਬਰਿਆਮ ਪਹੁੰਚ ਭਾਜੀ ਜੇ ਤੇ ਮਹੀਂ ਦਾ ਥਨ ਚੌਥਾ ਵੀ ਚੱਲਦਾ ਹੁੰਦਾ ਹਾਂ ਤੇ ਤੇ ਮਹੀਂ ਦਾ ਵੇਖ ਲਓ ਕੰਦ ਉਹਦੇ ਜੱਜਾ ਜੇ ਪਰਲੀ ਜੱਦਾ ਹਾਂਜੀ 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 ਵੱਡਾ ਕਾਦਿਆ ਮਹੀਂ ਦਾ ਜੀ ਸੂਆ ਦੂਜਾ ਕੋ ਤਜਾਲ ਵਾਲੇ ਚੌਥਾਂ ਵਾਲੇ ਆਪਦੀ ਸਮਝ ਵੇਖੀ ਠੀਕ ਹੈ ਜੀ ਹੁਣ ਆਪਾਂ ਜੈ ਜੈ ਕਰਦਗੇ ਹਾਂਜੀ ਹਾਂਜੀ 58000 ਦੇ ਵਿੱਚ ਪਹੁੰਚ 58000 ਗੱਡੀ ਕੋ ਆਪਦੇ ਲਈ ਪੂਰੇ 50000 ਹੈ ਨਾ ਠੀਕ ਹੈ ਲਓ ਜੀ ਤੋਰੋ ਜੀ ਮੋਲੇ ਦੋਸਤੋ ਬਿਲਕੁਲ ਤੁਹਾਨੂੰ ਦੱਸਿਆ ਵੀ ਛੋਟੇ ਛੋਟੇ ਇਸ ਫਾਰਮ ਤੋਂ ਠੀਕ ਹੈ ਹਾਂਜੀ ਸੱਜੇ ਸੂਈ ਮਾਜੀ ਜੀ ਨਾਲ ਕੱਟੀਦਨ ਮਿਲਦੀ ਹੈ ਹਾਂ ਦੋ ਮੱਦਾ ਦੋ ਮੱਝਾਂ ਤੁਹਾਨੂੰ ਮਿਲ ਜੈਣੇ 58000 ਰੁਪਏ ਚ ਤੇ ਉਹਦੇ ਵਿੱਚ ਵੀ 100 ਕਿਲੋਮੀਟਰ ਤੱਕ ਦੀ ਪਹੁੰਚ 7 ਕਿਲੋ ਦੁੱਧ ਜੀ ਤਿਆਰ ਹਾਂਜੀ ਦੁੱਧ 7 ਕਿਲੋ 7 ਕਿਲੋ ਜੀ ਮਗਰ ਕੱਟੀ 7 ਕਿਲੋ ਤਿਆਰ ਦੁੱਧ ਮਗਰ ਕੱਟੀ ਤੇ ਰੇਟ ਬਿਲਕੁਲ ਨੋਰਮਲ 58000 ਰੁਪਏ ਹਾਂਜੀ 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 ਲੋ ਜੀ ਕਰਿਓ ਚੱਕ ਤੇ ਮਗਰਲਾ ਕਬੈਣੀ ਵਾਲਾ ਥਣ ਜਿਹੜਾ ਉਹ ਘਾਟ ਜੀ ਬੈਣੀ ਵਾਲਾ ਮਗਰਲਾ ਥਾਣੇ ਦਾ ਘਾਟਿਆ ਤਾਰਾ ਘਾਟਉਂਦੀਆਂ ਵਾ ਸਾਢੇ 3 ਥਾਲ ਮੰਨ ਕੇ ਤੁਸੀਂ ਚਲੋ ਜੀ ਹਾਂਜੀ ਹਾਂਜੀ ਉਹ ਜੇ ਕੋਈ ਵੀਰ ਭੈਣ ਭਰਾ ਥੋੜੀ ਜੀ ਮਿਹਨਤ ਕਰ ਲਊਗਾ ਕਿ ਦਵਾਈ ਬੂਟੀ ਕਰ ਲਊਗਾ ਚੱਲੂ ਇਸਦਾ ਹੈ ਨਾ ਜੀ ਹਾਂ ਜੀ ਚੱਲਦਾ ਜੀ ਠੰਡ ਹਾਂ ਜੀ ਹਾਂ ਜੀ ਹਾਂ ਜੀ ਨਾਲੇ ਭਾਜੀ ਸੱਜਰ ਸੁਈ ਆ ਥਣ ਚੱਲਦਾ ਪਰ ਆਪਾਂ ਦਾ 6 ਸਾਲ ਸਿਆਲਸਰਾ ਦੁੱਧ ਨੇ ਬੜੇ ਮਜ਼ੇ ਆ ਹਾਂ ਜੀ ਨਾਲ ਮਗਰ ਕੱਟੀ ਆ ਜੀ ਠੀਕ ਹੈ ਜੀ ਆਪਾਂ ਦੇ ਉਹ ਦੱਸਣਾ ਚਾਹਾਂਗੇ ਹਾਂ ਜੀ ਆਹ ਭਾਜੀ ਸੂਆ ਦੂਜਾ ਜੀ ਝੋਟੀ ਦਾ ਜੀ ਬਾਕੀ ਭੈਣ ਭਰਾਵਾਂ ਦੇ ਗਾੜੀ ਆ ਇਹ ਵੀ ਨਾ ਮਹੀਂ ਸੂਈ ਜੇ ਕੋਈ ਮਹੀਨੇ ਦੇ ਲਾਗੇ ਬੰਨੇ ਮਹੀਨੇ ਤਾਜੀ ਸੂਈ ਹੈ ਨਾ ਇਹਦੀ ਵੀ 부ਸੀ ਹੈਗੀ ਆਵੇ ਦੁਕਾਨ ਅਛਾ ਇਹਦੀ 부ਸੀ ਹੈਗੀ ਜੀ ਠੀਕ ਹੈ ਜੀ ਲਓ ਜੀ ਦੋ ਮੱਜਾਂ ਦੀ 부ਸੀ ਹਾਂਜੀ ਅਛਾ ਇਹਦੇ ਮਗਰ ਕੱਟੀ ਸੀ ਕੱਟਾਈ ਇਹ ਪਤਾ ਨਹੀਂ ਭਾਜੀ ਕੱਟਾ ਹੈ ਕਿ ਕੱਟਾਈ ਅਛਾ 부ਸੀ ਬਣੀ ਬਤਰੀ ਲੈਂਦੇ ਉਹਨਾਂ ਦੀ 부ਸੀ ਬਣੀ ਉਹਨਾਂ ਬਣਾਈ ਹੀ 부ਸੀ ਵਾਂਗ ਠੀਕ ਹੈ ਜੀ ਉਹਨਾਂ ਤੋਂ ਵੀਡੀਓ ਵੀ ਆ ਗਈ ਬੰਦਿਆਂ ਤੋਂ ਆਪਾਂ ਵੀਡੀਓ ਵੀ ਮਗਾ ਕੇ ਦੇ ਸਕਦੇ ਹਾਂ ਠੀਕ ਹੈ ਜੀ ਸੂਈ ਨੂੰ ਦੋਸਤੋ ਮਹੀਨੇ ਦਾ ਟਾਈਮ ਹੈਗਾ ਦੁੱਧ ਵ੍ਰਿਆਮ ਕਰਨਾ ਪਾਉ। ਪਾਜੀ ਮਹੀਨਾਂ ਵਾਲੇ ਕੋ ਡੇਢ ਲਾਲੇ ਵਧੀ ਗੱਲ। ਦੁੱਧ ਕਿੰਨਾ ਪਿਆਰ ਨੂੰ ਮੌਕੇ ਦਾ। ਦੁੱਧ ਪਾਜੀ ਇਹਸਲ 7 ਲੀਟਰ ਦੇ। 7 ਲੀਟਰ ਮੰਨ ਕੇ ਸੌਦਾ ਕਰ ਲਈ ਕੋਈ ਜੀ। 7 ਲੀਟਰ ਦੇ। ਠੀਕ ਹੈ ਜੀ। ਇਹਦੀ ਕਿੰਨੇ ਚ ਪਹੁੰਚ ਕਰਨੀ ਜੀ? ਇਹਦੀ ਵੀ ਪਾਜੀ ਜਾਇਆ ਜੀ ਆ। ਇਹ ਤਾਂ ਮੰਨ ਲੋ ਜੇ ਬੱਚਾ ਹੁੰਦਾ ਫਿਰ ਤੇ ਝੋਟੀ ਜਾਣੀ। 5 7000 ਦੀ। ਜੀ। ਦੇ ਦੀਏ ਹੁਣ 60 ਦੀ। ਵੇਖ ਲਓ ਤੁਹਾਡੀ ਮਰਜ਼ੀ। ਹਾਂਜੀ। ਤੁਹਾਡੀ ਮਰਜ਼ੀ ਦੇ। ਆਈ ਤੇਨੇ ਮਾਨਤਾ ਜਿੰਦਾ ਹੋ ਸਦਾ ਵਾਧਾ ਵਾਧਾ ਕਰ ਦੋ। ਜੈਰ ਕਰ ਦਗੀ ਉਦੋਂ। ਜੈਰ ਕਰ ਦਗੀ ਕਿਉਂਕਿ ਇਹ ਮੌਸਮ ਛੜੀ ਆਇਆ ਹੈ ਕਿ ਸਾਲ ਦਾ ਪਹਿਲਾ ਦਿਨ ਹੈ ਹਾਂਜੀ ਸਾਲ ਦਾ ਕੋਈ ਨਹੀਂ ਕਰਨਾ ਅਜੇ ਹਜ਼ਾਰ ਘੱਟ 60 ਤੇ ਪਹੁੰਚ ਹਜ਼ਾਰ ਘੱਟ 60 90 ਰੁਪਇਆ ਹੈਗੀ ਕਿ ਜੈਸ ਕੋ ਥੋੜੀ ਬੜੀ ਹੋਰ ਨਹੀਂ ਹਜ਼ਾਰ ਘੱਟ 60 90 ਤੇ ਪਹੁੰਚ ਗੱਡੀ ਕੋ ਆਪ ਜੀ ਲੈਊਗਾ ਤਾਂ 55000 55000 ਹੈ ਨਾ ਜੀ ਦੋ ਮੱਜਾਂ ਦਾ ਰੇਟ 55 5000 ਰੁਪਇਆ ਹੋ ਗਿਆ ਹੈ ਨਾ ਜੀ ਠੀਕ ਹੈ ਜੀ ਠੀਕ ਹੈ ਜੀ ਦੋਸਤੋ 7 ਕਿਲੋ ਦੁੱਧ ਦੋ ਮਜੂਦਾ ਤਿਆਰ ਹੈ ਮੂਛੀ ਦੇ ਮਿਲਦੀ ਹੈ ਜੀ ਸੁਈ ਨੂੰ ਕਿੰਨੇ ਮਹੀਨਾ ਸਵਾ ਮਹੀਨਾ ਡੇਢ ਮਹੀਨਾ ਵੀ ਹੋ ਗਿਆ ਉਹ ਮੂਛੀ ਤੇ ਮਿਲਦੀ ਆ ਜੀ ਭਾਰੇ ਤੇ ਮਿਲ ਇਹ ਇਹਦੀ ਹੈ ਜੀ ਪਹੁੰਚ ਪੂਰੇ 59000 ਦੇ ਵਿੱਚ ਇੱਕ ਘੱਟ 60000 ਦੇ ਵਿੱਚ ਦੀ ਪਹੁੰਚ ਗੱਡੀ ਕੋ ਆਪਦੀ ਲੈ ਉਹ ਤੇ 56000 ਹੈ ਨਾ ਜੀ ਨਾਰਮਲ ਨਿਕ ਨਿਕੇ ਰੇਟ ਆਥਣਾ ਦੀ ਕੁਆਲਿਟੀ ਕਰਿਓ ਚੈੱਕ ਹਾਂਜੀ ਬਹੁਤ ਵਿਰਲੇ ਆ ਜੀ ਥਣਾ ਦੀ ਬਾਕੀ ਇਹ ਨਹੀਂ ਕੋਈ ਪੁਰਾਣੀਆਂ ਆ ਆਪਦੀ ਸਮਝ ਵੇਖੇ ਕੋਈ ਆ ਵੇਖੋ ਜੀ ਕਰਿਓ ਚੈੱਕ ਇਹ ਕੁਆਲਿਟੀ ਸਨਾਂ ਛੋਟੀਆਂ ਦੇ ਵਿੱਚ ਹੀ ਆ ਜੀ ਹਾਂਜੀ ਲਓ ਜੀ ਲੈ ਜੀ ਚਲੋ ਜੇ ਕੋਈ ਗਾਂ ਦੁੱਧਾ ਤਾਂ ਪੀ ਕੇ ਗਾਫਦੀ ਬਣਾਉਂਗਾ ਹੀ ਗਾਂ ਤੇ ਫਿਰ ਵਾਦੇ ਬੰਦੀ ਠੀਕ ਹੈ ਜੀ ਹਾਂਜੀ ਲਓ ਜੀ ਕਰਿਓ ਚੈੱਕ ਦੋਸਤੋ 92 ਚਾਰੇ ਥਣ ਗੈਪ ਦੇ ਵਿੱਚ ਕੋਈ ਫੋਟੋ ਸ਼ਾਟ ਨਹੀਂ ਨਾਲ ਲੈ ਜੋ ਜੀ ਸ਼ੇ ਨਾਗ ਦੋਸਤੋ ਤੁਹਾਨੂੰ ਦਿਖਾਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਨਵੇਂ ਸਾਲ 2026 ਦੀ ਪਹਿਲੀ ਵੀਡੀਓ ਆਪਣੀ ਇਸ ਫਾਰਮ ਕੋ ਜਿਹੜੀ ਬਣ ਲੱਗੀ ਹੈ ਤੇ ਸ਼ੇਆਂ ਦੇ ਸ਼ੇ ਨਾਗ ਜਿਹੜੇ ਸੂਏ ਸੂਏ ਜੀ ਦੋ ਮੱਜਾਂ ਬੂਸ਼ੀ ਵਾਲੀਆਂ ਇੱਕ ਮੱਜ ਬੱਚੇ ਵਾਲੀ ਤੇ ਇੱਕ ਮੱਜ ਟੋਕੜ ਗੱਬਣ ਜੀ ਰੇਟ ਡਿਟੇਲ ਹਰ ਇੱਕ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਕੱਲੇ ਕੱਲੇ ਨਗਦੀ ਦੱਸੀ ਗਈ ਹੈ ਤੋਰ ਕੇ ਦਿਖਾਤੇ ਸੋ ਬੇਨਤੀ ਇਹੋ ਹੀ ਹੈ ਲਾਫਟ ਵਿੱਚ ਸੂਏ ਸਲਾਈਪ ਹੋ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਬਾਈ ਦਾ ਐਡਰੈਸ ਇੱਕੜੀ ਫੇਰ ਬੋਲ ਦੇਣਾ ਪਿੰਡ ਝਾਮਕੇ ਤਸੀਲ ਜੀ ਦਾ ਸ਼੍ਰੀ ਤਰਨਤਾਰ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਇਹ ਵੀਡੀਓ ਬਣਾਈ ਹੈ ਸ਼ੇ ਨਗ ਮੱਜਾਂ ਤੇ ਬਾਈ ਜੀ ਫੋਨ ਨੰਬਰ ਕਿਰਾ ਫੇਰ ਆਪਣਾ ਕਨਫਰਮ ਕਰਦੇ ਫੋਨ ਨੰਬਰ ਜੀ 628474141127 6284741417089801127 ਠੀਕ ਹੈ ਜੀ 7089801127 ਠੀਕ ਹੈ ਜੀ ਹੱਥ ਜੋੜ ਕੇ ਹੋਏ ਬੇਨਤੀ ਜੇ ਵੀਡੀਓ ਪਰਿਵਾਰ ਦੇ ਵਿੱਚ ਬੈ ਕੇ ਵੇਖੋ ਹਾਂ ਜੀ ਤੇ ਘਰੇ ਆ ਕੇ ਤੇ ਆਪਦੀ ਤਸल्ली ਕਰਕੇ ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ ਲਾਸਟ ਵਿੱਚ ਵੀ ਦੋਸਤੋ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ